ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ। ਅੱਜ ਦੀ ਵੀਡੀਓ ਬਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਬਈ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਹੈ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਨਾਮ ਕੀ ਹੈ ਬਾਈ ਜੀ ਆਪਣਾ?
ਅਮਨਦੀਪ ਸਿੰਘ ਜੀ।
ਬਾਈ ਦਾ ਨਾਮ ਅਮਨਦੀਪ ਸਿੰਘ। ਵੀਰ, ਆਪਣੇ ਘਰ ਆਉਣਾ ਵੀ ਕੀ ਐਡਰੈਸ ਹੈ ਜੀ ਆਪਣਾ?
ਆਪਣਾ ਸ੍ਰੀ ਵਾਲੇ ਅੱਡੇ ਧਰਮਸ਼ਾਲਾ ਕੋਲੇ ਘਰ ਹੈ ਜੀ।
ਬਾਈ ਦਾ ਧਰਮਸ਼ਾਲਾ ਦੇ ਨਜ਼ਦੀਕ ਸ੍ਰੀ ਵਾਲੇ ਅੱਡੇ ਤੇ ਘਰ ਆ। ਜੋ ਇਸ ਟਾਈਮ ਸਕਰੀਨ ਤੇ ਕੰਟੈਕਟ ਨੰਬਰ ਚੱਲ ਰਿਹਾ, ਬਾਈ ਦਾ ਕੰਟੈਕਟ ਨੰਬਰ ਹੀ ਆ। ਜੋ ਭਰਾ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿਦਾਂ ਦਾ ਰਿਜ਼ਲਟ ਰਿਹਾ ਜੀ?
ਬਹੁਤ ਵਧੀਆ ਜੀ।
ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਜੀ?
ਅੱਜ ਆਪਣੇ ਕੋਲ ਚਾਰ ਗਾਈਆਂ ਜੀ।
ਚਾਰ ਵੈੜਾਂ ਵਿਕਾਊ। ਕੀ ਡਿਟੇਲ ਆ ਜੀ ਸਾਹਮਣੇ ਖੜੀ ਵੈੜ ਦੀ?
ਇਹ ਵੈੜ ਬਈ ਦੂਜੇ ਸੂਏ ਸੂਈ ਆ।
ਠੀਕ ਹੈ ਜੀ।
ਮਗਰ ਇਹਦੇ ਵੱਛਾ।
ਮਗਰ ਬਾਈ ਇਹਦੇ ਵੱਛਾ।
3 ਦਿਨ ਹੋ ਗਏ ਸੂਈ ਨੂੰ ਤੇ 16 ਲੀਟਰ ਬੋਲਾ ਤਿਆਰ ਹੈ ਜੀ।
16 ਲੀਟਰ ਬੋਲਾ ਤਿਆਰ ਆ, 3 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਠੀਕ ਹੈ ਬਾਈ ਜੀ। ਤੇ ਰੰਗ ਰੂਪ ਦੀ ਦੇਖ ਸਕਦੇ ਹੋ ਵੀਰੇ, ਸੋਹਣੀ ਆ, ਕ੍ਰਾਸ ਬਰੀਡ ਦੀ ਆ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਸ਼ਾਨਦਾਰ ਹੈ। ਕੱਢ ਲਓ ਬਾਹਰ ਜੀ। ਪਿੱਠ ਪੁੜੇ ਦੀ ਸੋਹਣੀ ਆ ਬਾਈ। ਬਾਈਆਂ ਦਾ ਵਪਾਰ ਲੈਣ ਦਾ ਕੰਮ ਆ। ਦੇਖ ਸਕਦੇ ਹੋ, ਤੋਰਾ ਦੇਖ ਸਕਦੇ ਹੋ ਬਾਈ ਤੁਸੀਂ, ਸੋਹਣਾ ਹਵਾਨਾ ਵੈੜ ਦਾ, ਠੰਡੀ ਸੀਲ ਪੂਰੀ ਆ।
ਸੀਲ ਠੰਡੀ ਬਹੁਤ ਲੱਗੀ।
ਠੰਡੀ ਸੀਲ ਪੂਰੀ ਆ ਬਾਈ ਜੀ। ਚਲੋ ਵੀਰੇ, ਕ੍ਰਾਸ ਬਰੀਡ ਦੀ ਹੈ। ਇੱਕ ਰਿਕੁਐਸਟ ਹੀ ਹੈ ਵੀਰੇ, ਜਿਹੜੇ ਭਰਾ ਨੇ ਨਵੇਂ ਬੰਦੇ ਚੈਨਲ ਦੇਖਦੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਨੱਪ ਲਿਓ ਵੀਰੇ। ਵੀਡੀਓ ਨੂੰ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ। ਤੇ ਬਾਈ ਜੀ, ਕੀ ਡਿਮਾਂਡ ਰੱਖੀ ਜੀ ਆਪਾਂ ਇਹਦੀ?
ਇਹਦਾ 52,000 ਹੈ ਜੀ।
ਮੁੱਲ ਇਹਦਾ 52,000 ਹੋ ਜੂ ਵੀਰੇ ਮੌਕੇ ਤੇ ਮਾਣ ਤਾਣ ਜੀ?
ਹਾਂਜੀ, ਹੋ ਜੂ।
ਠੀਕ ਹੋ ਜੀ। ਮਾੜਾ ਜਿਹਾ ਵੱਛਾ ਉਠਾ ਕੇ ਵਿਖਾ ਦਿਓ, ਕਈ ਵਾਰੀ ਬੰਦਿਆਂ ਦਾ ਨਾ ਮੈਸੇਜ ਆਉਂਦੇ ਆ ਭਰਾ ਦੇ ਬਈ ਵੱਛਾ ਤੁਸੀਂ ਦਿਖਾਇਆ ਨਹੀਂ। ਨਾੜੂਆ ਦਿਖਾਵਾਂ ਵੀਰ ਆਪਾਂ, ਦੇਖ ਸਕਦੇ ਹੋ ਬਾਈ। ਤੁਹਾਡੀ ਆਸ ਨਾਲ ਕਿੰਨਾ ਕੁ ਦੁੱਧ ਕੱਢ ਦੂਗੀ ਬਾਈ ਇਸ ਵਾਰੀ?
ਦੁੱਧ ਬਾਈ 20 ਲੀਟਰ ਕੱਢ ਦੂ।
ਪਾਉਣਾ ਚਾਹੀਦਾ 20 ਲੀਟਰ ਬਾਈ ਨੂੰ?
ਹਾਂ, ਆਰਾਮ ਨਾਲ।
ਠੀਕ ਹੈ ਬਾਈ ਜੀ। ਤੇ ਅੱਗੇ ਆ ਜਾਓ, ਇਹਦੀ ਕੀ ਡਿਟੇਲ ਆ ਜੀ?
ਇਹ ਤੋਕੜ ਗਾਂ ਵੈੜ ਹੈ ਜੀ।
ਤੋਕੜ ਵੈੜ ਆ। ਤੇ ਕਿਹੜਾ ਸੂਆ ਸੂਈ ਹੋਈ ਹੈ ਬਾਈ ਜੀ ਇਹ?
ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ ਸੂਈ ਹੋਈ ਹੈ। ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਨੂੰ?
ਸੂਈ ਨੂੰ ਯਾਰ ਬਾਈ 4 ਕੁ ਮਹੀਨੇ ਹੋ ਗਏ।
4 ਮਹੀਨੇ ਹੋ ਗਏ ਸੂਈ ਨੂੰ। ਬਾਈ ਕੋਈ ਟੀਕਾ ਟੂਕਾ ਭਰਾਇਆ ਹੋਵੇ ਆਪਾਂ ਇਹਦੇ ਜਾਂ ਕੋਈ ਸੀਮਨ ਲਵਾਇਆ ਹੋਵੇ?
ਨਹੀਂ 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 ਜੀ।
ਤੇ ਕਿੰਨਾ ਕੁ ਦੁੱਧ ਹੈ ਇਸ ਟਾਈਮ ਬਾਈ ਇਹਦੇ?
ਦੁੱਧ 12 ਲੀਟਰ ਹੈ ਜੀ।
12 ਲੀਟਰ ਦੁੱਧ ਹੈਗਾ। ਤੇ ਬੱਚਾ ਬੁੱਚਾ ਹੈਗਾ ਵੀਰ ਕੋਈ?
ਨਹੀਂ, ਬੱਚਾ
ਬੱਚਾ ਹੈ ਨਹੀਂ। ਕੱਢ ਲਓ ਬਾਹਰ ਵੀਰ ਮਾੜਾ ਜਿਹਾ। 12 ਲੀਟਰ ਹੈਗਾ ਵੀਰੇ ਦੁੱਧ ਇਸ ਟਾਈਮ। ਦੋ ਟਾਈਮ ਚਵਾਈ ਕਰੋ, ਭਾਵੇਂ ਤਿੰਨ ਟਾਈਮ ਆ ਕੇ ਚਵਾਈ ਕਰੋ। ਦੇਖ ਸਕਦੇ ਹੋ ਬਾਡੀ ਬਣਤਰ ਦੀ ਚੰਗੀ ਆ, ਪਿੱਠ ਪੁੜਾ ਸੋਹਣਾ ਸੋਹਣਾ ਹਵਾਨਾ, ਤੋਰਾ ਦੇਖ ਸਕਦੇ ਹੋ ਤੁਸੀਂ ਵੈੜ ਦਾ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ ਜੀ, ਬਹੁਤ ਜ਼ਿਆਦਾ ਸ਼ਾਨਦਾਰ ਆ।
ਇਹਦੀ ਕੀ ਡਿਮਾਂਡ ਕਰਦੇ ਬਾਈ ਜੀ ਆਪਾਂ?
ਇਹਦਾ 32,000 ਹੈ ਜੀ।
ਇਹਦਾ ਮੁੱਲ 32,000 ਹੋ ਜੂ ਬਾਈ ਜੀ ਮੌਕੇ ਤੇ ਮਾਨਤਾਨ?
ਹਾਂਜੀ ਹਾਂਜੀ ਹਾਂਜੀ।
ਠੀਕ ਹੋ ਜੀ, ਲਾਸਟ ਲਈ ਆ ਜਾਓ, ਇਹਦੀ ਕੀ ਡਿਟੇਲ ਹੈ ਜੀ?
ਇਹ 3 ਮਹੀਨੇ ਤੋਕੜ ਗੱਭਣ ਵੈੜ ਹੈ ਜੀ।
3 ਮਹੀਨੇ ਦੀ ਤੋਕੜ ਗੱਭਣ ਵੈੜ ਆ। ਕਿਹੜਾ ਸੂਆ ਸੂਈ ਹੈ ਜੀ ਇਸ ਵਾਰੀ ਇਹ?
ਇਹ ਦੂਜਾ ਸੂ ਬਈ ਹੁਣ।
ਦੂਸਰਾ ਸੂਣਾ ਇਸ ਵਾਰੀ।
ਹਾਂਜੀ।
ਆਪਣੇ ਵੱਲੋਂ ਚੈੱਕ ਪਾਸ ਆ ਬਾਈ ਇਹ?
ਹਾਂਜੀ, ਚੈੱਕ ਕਰਵਾ।
ਤੇ ਹੈਗਾ ਕਿੰਨਾ ਦੁੱਧ ਵੀਰ ਇਸ?
ਦੁੱਧ ਹੈਗਾ ਜੀ 7 ਲੀਟਰ।
7 ਲੀਟਰ ਦੁੱਧ ਜੋ ਕੇ ਦੇਵਾਂਗੇ ਭਰਾ?
ਹਾਂਜੀ ਹਾਂਜੀ, ਦੋ ਟਾਈਮ ਭਲਾ ਤਿੰਨ ਟਾਈਮ ਤਸੱਲੀ ਕਰੇ ਬੰਦਾ ਜੀ।
ਕੱਢ ਲਈ ਬਾਹਰ ਇਹਨੂੰ ਵੀ। 7 ਲੀਟਰ ਦੁੱਧ ਆ ਬਈ, ਮੂੰਹ ਮੱਥੇ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਹੈ। ਤੋਕੜ ਗੱਭਣ ਵੈੜ ਆ ਵੀਰੇ, 7 ਲੀਟਰ ਦੁੱਧ ਇਸ ਟਾਈਮ ਤਿਆਰ ਆ। ਆ ਜਾਓ ਬਾਈ। ਸ਼ਕੀਨੀ ਵਾਲੇ ਪੱਖੋਂ ਬਹੁਤ ਜ਼ਿਆਦਾ ਸੋਹਣੀ ਬਾਈ, ਥਣਾਂ ਦੀ ਕੁਆਲਿਟੀ ਵੀ ਸੋਹਣੀ ਹੈ। ਤੋਰਾ ਤੁਸੀਂ ਦੇਖ ਸਕਦੇ ਹੋ। ਇਹਦਾ ਕੀ ਡਿਮਾਂਡ ਕਰਦੇ ਆ ਆਪਾਂ?
ਇਹਦਾ 37,000 ਹੈ ਜੀ।
ਇਹਦਾ ਮੁੱਲ 37,000 ਹੋ ਜੂ ਵੀਰੇ ਮੌਕੇ ਤੇ ਮਾਨਤਾਨ ਜੀ?
ਹਾਂਜੀ, ਹੋ ਜੀ।
ਠੀਕ ਹੋ ਜੀ, ਅੱਗੇ ਆ ਜਾਓ, ਲਾਸਟ ਲਈ ਉਹਦੀ ਕੀ ਡਿਟੇਲ ਆ ਜੀ? ਨਗੀਨਾ ਹੀ ਦਿਖਾਉਣ ਲੱਗੇ ਵੀਰੇ ਇਸ ਨੂੰ, ਇੱਕ ਲਾਸਟ ਤੇ ਰੱਖਿਆ। ਐਰ ਸ਼ਹਿਰ ਨਾ ਬਾਈ ਜੀ ਇਹ?
ਹਾਂਜੀ ਬਾਈ ਜੀ।
ਤੇ ਕਿੰਨੇ ਟਾਈਮ ਦੀ ਹੈ ਵੀਰੇ ਆਪਣੇ ਕੋਲ ਇਹ?
ਇਹ ਬਾਈ ਆਪਾਂ ਤਾਂ ਲਿਆਂਦੀ ਹੈ ਹੁਣ।
ਅੱਛਾ, ਹੁਣ ਲੈ ਕੇ ਆਂਦੀ ਹੈ ਜੀ।
ਹਾਂਜੀ।
ਠੀਕ ਹੈ ਬਾਈ ਜੀ, ਊਂ ਪੰਜਾਬ 'ਚ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ ਹਨਾ ਜੀ, ਰੇਅਰ ਜੀ ਆ ਕਹਿ ਸਕਦੇ ਆ ਆਪਾਂ।
ਹਾਂਜੀ।
ਦੇਖ ਸਕਦੇ ਹੋ ਵੀਰੇ, ਰੰਗ ਰੂਪ ਦੀ ਬਹੁਤ ਜ਼ਿਆਦਾ ਸੋਹਣੀ ਆ, ਮੂੰਹ ਮੱਥੇ ਦੀ ਵੀ ਚੰਗੀ ਆ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਬਹੁਤ ਜ਼ਿਆਦਾ ਸ਼ਾਨਦਾਰ ਆ, ਪਿੱਠ ਪੁੜੇ ਦੀ ਚੰਗੀ ਆ। ਇੱਕ ਬਈ ਇਹਦੇ ਥੋੜੀ ਜਿਹੀ ਨਾ ਪ੍ਰੋਬਲਮ ਆ ਸੂਲ ਤੇ, ਇਹਦੇ ਜ਼ਖਮ ਜੇ ਸੀਗੇ ਤੇ ਇਹਨੇ।
ਮੌਕਾ ਸੀਗਾ ਜੀ, ਮੌਕਾ ਜਿਹਨੇ ਚੇੜ ਲਿਆ ਸੀਗਾ।
ਠੀਕ ਹੋ ਜੀ, ਮੌਕਾ ਸੀਗਾ, ਮੌਕਾ ਚੇੜ ਲਿਆ ਸੀਗਾ।
ਹਾਂ।
ਠੀਕ ਹੈ ਬਾਈ ਜੀ, ਤੇ ਕੀ ਡਿਟੇਲ ਆ ਜੀ ਇਹਦੀ?
ਇਹਦਾ 11 ਲੀਟਰ ਦੁੱਧ ਆ ਜੀ ਇਸ ਟਾਈਮ।
ਇਸ ਟਾਈਮ ਇਹਦਾ 11 ਲੀਟਰ ਦੁੱਧ ਆ।
ਹਾਂਜੀ।
ਕਿਹੜੇ ਸੂਏ ਸੂਈ ਹੋਈ ਆ ਬਾਈ ਇਹ?
ਇਹ ਦੂਜਾ ਸੂਆ ਸੂਈ ਹੋਈ ਹੈ ਜੀ।
ਤੇ ਕਿੰਨਾ ਕੋਈ ਆਪਾਂ ਟੀਕਾ ਟੂਕਾ ਭਰਾਇਆ ਹੋਵੇ ਜਾਂ ਸੀਮਨ ਭਰਾਇਆ ਹੋਵੇ?
ਨਹੀਂ ਨਹੀਂ ਜੀ, ਕੋਈ ਨਹੀਂ ਜੀ।
ਖਾਲੀ ਕਹਿ ਕੇ ਵੇਚ ਰਹੇ ਆ, ਖਾਲੀ ਕਹਿ ਕੇ ਵੇਚ ਰਹੇ ਆ।
ਖਾਲੀ ਕਹਿ ਕੇ ਵੇਚ।
11 ਲੀਟਰ ਦੁੱਧ ਆ ਇਸ ਟਾਈਮ।
ਹਾਂਜੀ।
ਤੇ ਬੱਚਾ ਬੁੱਚਾ ਹੈਗਾ ਬਾਈ ਜੀ ਇਹਦਾ ਮਗਰ?
ਨਹੀਂ ਬਾਈ ਜੀ।
ਕੱਢ ਦੋ ਇਹਨੂੰ ਬਾਹਰ। ਦੇਖ ਸਕਦੇ ਹੋ ਬਾਈ, ਬਹੁਤ ਸੋਹਣੀ ਵਹਿੜ ਆ ਵੀਰੇ, ਰੰਗ ਰੂਪ ਦੀ ਬਹੁਤ ਜ਼ਿਆਦਾ ਸ਼ਾਨਦਾਰ ਆ, ਪਿੱਠ ਪੁੜੇ ਦੀ ਬਹੁਤ ਜ਼ਿਆਦਾ ਚੰਗੀ ਆ। ਜ਼ਖਮ ਸੀਗਾ ਬਾਈ, ਛੇੜ ਲਿਆ ਸੀ, ਤੁਹਾਨੂੰ ਪਹਿਲਾਂ ਦੱਸਤਾ, ਤੁਸੀਂ ਵੇਖ ਵੀ ਲਿਆ। ਦੇਖ ਸਕਦੇ ਹੋ ਵੀਰੇ, ਥਣਾਂ ਦੀ ਕੁਆਲਿਟੀ ਸ਼ਾਨਦਾਰ।
ਦੇਖ ਸਕਦੇ ਹੋ ਵੀਰੇ, ਬਹੁਤ ਸੋਹਣਾ ਹਵਾਨਾ ਬਾਈ ਇਹਦਾ। ਤੇ ਬਾਈ ਇਹਨੇ ਸੱਜਰ ਨੇ ਪਤਾ ਕਿੰਨਾ ਕੁ ਦੁੱਧ ਕੱਢਿਆ ਜੀ ਆਪਾਂ?
ਇਹ 28-29 ਲੀਟਰ ਕੱਢਿਆ ਜੀ।
ਸੱਜਰ ਨੇ।
ਹਾਂਜੀ।
ਠੀਕ ਹੈ ਬਾਈ ਜੀ, ਤੇ ਇਹਦੀ ਕੀ ਡਿਮਾਂਡ ਕਰਦੇ ਆਪਾਂ?
ਇਹਦਾ 32,000 ਹੈ ਜੀ।
ਇਹਦਾ ਮੁੱਲ ਵੀ 32,000 ਹੋ ਜੂ ਵੀਰੇ ਮੌਕੇ ਤੇ ਮਾਣ ਤਾਨ?
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਆਪਣਾ ਕੰਟੈਕਟ ਨੰਬਰ ਦੱਸ ਦਿਓ।
99153 35821।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ।
99153 35801।
ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਚਾਰਾਂ ਵਹਿੜਾਂ ਵਿੱਚੋਂ ਵੀ ਕੋਈ ਨਗ ਪਸੰਦ ਆਉਂਦਾ, ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ ਤੇ ਇਸੇ ਤਰ੍ਹਾਂ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।